ਤੇ ਮੈਂ ਵੇਖਿਆ ਸਰ, ਇੱਦਾਂ ਨਹੀਂ ਹੋਣਾ ਚਾਹੀਦਾ ਕਿ ਬੜਾ ਨੁਕਸਾਨ ਹੈ। ਜਿਹੜੇ ਕਿਸਾਨਾਂ ਨੂੰ ਲੈ ਕੇ ਜਿਹੜੀ ਮੰਗਾਂ ਸਰਕਾਰ ਨੂੰ ਪੂਰੀਆਂ ਕਰ ਦੇਣੀ ਕਰਨੀਆਂ ਚਾਹੀਦੀਆਂ ਨਾ, ਉਹ ਹੋਣੀਆਂ ਵੀ ਚਾਹੀਦੀਆਂ। ਤੇ ਜੇ ਇੱਦਾਂ ਹੋ ਜੇ ਤਾਂ ਕੋਈ ਨੁਕਸਾਨ ਨਹੀਂ ਹੋਗਾ ਕਿਸੇ ਦਾ, ਕਿ ਗਰੀਬ ਦਾ ਨੁਕਸਾਨ ਨਹੀਂ, ਦੁਕਾਨਦਾਰ, ਨਿੱਕੇ ਨਿੱਕੇ ਦੁਕਾਨਦਾਰਾਂ ਦਾ ਵੀ ਨੁਕਸਾਨ ਹੈ, ਵੱਡੇ ਦਾ ਵੀ ਨੁਕਸਾਨ ਹੈ ਚਲੋ, ਪਰ ਨਿੱਕਿਆਂ ਦਾ ਜ਼ਿਆਦਾ ਵਾ, ਪਰ ਇੱਦਾਂ ਨਹੀਂ ਹੋਣਾ ਚਾਹੀਦਾ।
ਪਤਾ ਤੇ ਹੈ ਸੀ, ਪਰ ਫਿਰ ਵੀ ਬਾਜ਼ਾਰ ਚੱਕਰ ਲਾਉਣ ਜਾਣਾ ਪੈਂਦਾ ਵੀ ਬੰਦ ਆ ਜਾਂ ਖੁੱਲ੍ਹਾ।
ਕਿਸਾਨਾਂ ਵੱਲੋਂ ਮਤਲਬ ਕਾਲ ਦਿੱਤੀ ਗਈ ਆ, ਉਹ ਪਤਾ ਕਿਸਾਨਾਂ ਨੇ ਜਿਹੜਾ ਕਾਲ ਬੰਦ ਬੰਦ ਕਾਲ ਦਿੱਤੀ ਸੀ, ਪਤਾ ਤੁਹਾਨੂੰ?
ਹਾਂਜੀ, ਉਹ ਪਤਾ ਸੀ ਬੰਦ ਕਰੋ, ਪਰ ਫਿਰ ਕੀ ਕਰ ਸਕਦੇ, ਆਉਣਾ ਤਾਂ ਪੈਣਾ ਸੀ ਬਾਜ਼ਾਰ।
ਕੀ ਨਾਂ ਜੀ ਤੇ ਦੱਸ।
ਸਲਵਿੰਦਰ ਨਾਂ ਸਰ ਮੇਰਾ, ਮੈਂ ਇੱਥੇ ਅਕਾਊਂਟੈਂਟ ਹੈਗਾ ਵਾਂ ਦਰਵਾਜ਼ੇ ਸ਼ੋਰੂਮ ਦੇ ਵਿੱਚ। ਮੈਂ ਹੁਣੇ ਘ- ਘਰ ਤੋਂ ਆਇਆ ਸੀ ਤੇ ਦੁਕਾਨਾਂ ਸਾਰੀਆਂ ਬੰਦ ਸੀ, ਬਾਜ਼ਾਰ ਦੇਖਿਆ ਮੈਂ ਸਾਰਾ ਬੰਦ ਆ। ਤੇ ਮੈਂ ਵੇਖਿਆ ਸਰ, ਇੱਦਾਂ ਨਹੀਂ ਹੋਣਾ ਚਾਹੀਦਾ ਕਿ ਬੜਾ ਨੁਕਸਾਨ ਹੈ। ਜਿਹੜੇ ਕਿਸਾਨਾਂ ਨੂੰ ਲੈ ਕੇ ਜਿਹੜੀ ਮੰਗਾਂ ਸਰਕਾਰ ਨੂੰ ਪੂਰੀਆਂ ਕਰ ਦੇਣੀ ਕਰਨੀਆਂ ਚਾਹੀਦੀਆਂ ਨਾ, ਉਹ ਹੋਣੀਆਂ ਵੀ ਚਾਹੀਦੀਆਂ। ਤੇ ਜੇ ਇੱਦਾਂ ਹੋ ਜੇ ਤਾਂ ਕੋਈ ਨੁਕਸਾਨ ਨਹੀਂ ਹੋਗਾ ਕਿਸੇ ਦਾ, ਕਿ ਗਰੀਬ ਦਾ ਨੁਕਸਾਨ ਨਹੀਂ, ਦੁਕਾਨਦਾਰ, ਨਿੱਕੇ ਨਿੱਕੇ ਦੁਕਾਨਦਾਰਾਂ ਦਾ ਵੀ ਨੁਕਸਾਨ ਹੈ, ਵੱਡੇ ਦਾ ਵੀ ਨੁਕਸਾਨ ਹੈ ਚਲੋ, ਪਰ ਨਿੱਕਿਆਂ ਦਾ ਜ਼ਿਆਦਾ ਵਾ, ਪਰ ਇੱਦਾਂ ਨਹੀਂ ਹੋਣਾ ਚਾਹੀਦਾ। ਮੇਰੀ ਇਹ ਸੋਚ ਹੈ ਕਿ ਇੱਦਾਂ ਭਾਜੀ ਨਹੀਂ ਹੋਣਾ ਚਾਹੀਦਾ। ਸਰਕਾਰ ਨੂੰ ਜਿਹੜੇ ਮੰਗਾਂ ਉਹ ਮੰਗਣੀਆਂ ਚਾਹੀਦੀਆਂ, ਮੰਨ ਲੈਣੀਆਂ ਚਾਹੀਦੀਆਂ ਨੇ।
ਅੱਜ ਇਹ ਗੁਰਦਾਸਪੁਰ ਸਾਰੇ ਬੰਦ ਆ?
ਭਾਜੀ ਟੋਟਲ ਸਾਰਾ ਹੀ ਸ਼ਹਿਰ ਬੰਦ ਆ, ਸਾਰਾ ਦੇਖਿਆ ਗਿਆ, ਸਵੇਰੇ ਆਏ ਆ, ਸਾਰਾ ਸ਼ਹਿਰ ਬੰਦ ਸੀ। ਕੱਲ੍ਹ ਤੱਕ ਕਿਸੇ ਨੂੰ ਇਹ ਉਮੀਦ ਨਹੀਂ ਸੀ ਕਿ ਸ਼ਹਿਰ ਬੰਦ ਹੋਣਾ, ਪਰ ਅੱਜ ਦੇਖਿਆ ਸਵੇਰੇ ਸਾਰਾ ਬੰਦ ਹੈ।
ਮਤਲਬ ਲੋਕ ਸਾਥ ਦੇ ਰਹੇ ਕਿਸਾਨਾਂ ਦਾ?
ਬਿਲਕੁਲ ਬਿਲਕੁਲ ਬਿਲਕੁਲ।
ਕੀ ਅਪੀਲ ਕਰਦੇ ਸਰਕਾਰ ਨੂੰ?
ਸਰ, ਅਪੀਲ ਇਹੀ ਹੈ ਕਿ ਸਰਕਾਰ ਨੂੰ ਜੋ ਜਾਇਜ਼ ਮੰਗਾਂ ਉਹ ਮੰਗਣੀ ਮੰਨ ਲੈਣੀ ਚਾਹੀਦੀਆਂ ਨੇ।
ਤੇ ਸਰ, ਦੁਕਾਨ ਕਾਹਦੀ ਹੈ ਤੁਹਾਡੀ? ਇੱਥੇ ਦੁਕਾਨ ਹੈ ਜਾਂ ਕੰਮ?
ਸਰ, ਇੱਥੇ ਸ਼ੋਰੂਮ ਆ ਮੇਰਾ ਕੱਪੜੇ ਦਾ, ਮੈਂ ਉਹਨਾਂ ਦੇ ਉੱਥੇ ਅਕਾਊਂਟੈਂਟ ਕੰਮ ਕਰਦਾ, ਐਜ਼ ਅਕਾਊਂਟੈਂਟ ਆ।
ਤੁਹਾਡੇ ਕਿੰਨੇ ਕੁ ਵਰਕਰ ਲੱਗੇ ਹੋਏ ਨੇ ਕੰਮ?
ਇੱਥੇ ਸਾਡੇ ਕੋਲ ਵੀ ਪੱਚੀ ਬੰਦੇ ਲੱਗੇ ਆ।
ਮਤਲਬ ਜੇ ਗੱਲ ਕਰੀਏ ਉਹਨਾਂ ਦੇ ਵੀ ਨੁਕਸਾਨ ਆ ਦਿਹਾੜੀ ਦਾ?
ਬਿਲਕੁਲ ਬਿਲਕੁਲ, ਸਾਰੇ ਵਿਚਾਰੇ ਬਾਹਰ ਖੜ੍ਹੇ ਨੇ, ਛੁੱਟੀਆਂ ਕੱਟ ਹੋ ਜਾਣਗੀਆਂ।
ਛੁੱਟੀਆਂ ਕਟੋ
ਦੁਕਾਨਦਾਰ ਛੁੱਟੀ ਕੱਟੇਗਾ, ਠੀਕ ਹੈ ਨਾ?
ਮਜ਼ਦੂਰ ਵਰਗ ਦਾ ਨੁਕਸਾਨ ਆ।
ਬਿਲਕੁਲ ਬਿਲਕੁਲ, ਸਾਡਾ ਸਾਰਿਆਂ ਦਾ ਨੁਕਸਾਨ ਹੈ ਸਰ।
ਹਾਂਜੀ, ਇੱਥੇ ਦੁਕਾਨ 'ਤੇ ਕੰਮ ਕਰੀਦਾ ਜੀ।
ਕਾਹਦੀ ਦੁਕਾਨ ਆ?
ਕੱਪੜੇ ਦੀ ਦੁਕਾਨ 'ਤੇ।
ਤੇ ਫਿਰ ਅੱਜ ਸਵੇਰੇ ਦੁਕਾਨ ਖੋਲ੍ਹਣ ਆਏ ਜਾਂ ਪਤਾ ਹੀ ਬੰਦ ਆ?
ਪਤਾ ਤੇ ਹੈ ਸੀ, ਪਰ ਫਿਰ ਵੀ ਬਾਜ਼ਾਰ ਚੱਕਰ ਲਾਉਣ ਜਾਣਾ ਪੈਂਦਾ ਵੀ ਬੰਦ ਆ ਜਾਂ ਖੁੱਲ੍ਹਾ।
ਕਿਸਾਨਾਂ ਵੱਲੋਂ ਮਤਲਬ ਕਾਲ ਦਿੱਤੀ ਗਈ ਆ, ਉਹ ਪਤਾ ਕਿਸਾਨਾਂ ਨੇ ਜਿਹੜਾ ਕਾਲ ਬੰਦ ਬੰਦ ਕਾਲ ਦਿੱਤੀ ਸੀ, ਪਤਾ ਤੁਹਾਨੂੰ?
ਹਾਂਜੀ, ਉਹ ਪਤਾ ਸੀ ਬੰਦ ਕਰੋ, ਪਰ ਫਿਰ ਕੀ ਕਰ ਸਕਦੇ, ਆਉਣਾ ਤਾਂ ਪੈਣਾ ਸੀ ਬਾਜ਼ਾਰ।
ਫਾਇਦਾ ਹੋ ਰਿਹਾ ਇਸ ਚੀਜ਼ ਦਾ ਜਾਂ ਨੁਕਸਾਨ?
ਫਾਇਦਾ ਕੀ ਹੋਣਾ ਤੇ ਨੁਕਸਾਨ ਹੀ ਆ। ਹੁਣ ਜਿਹੜੇ ਦਿਹਾੜੀਦਾਰ ਬੰਦੇ ਆ, ਕੀ ਕਰਨ ਵਿਹਲੇ ਹੁਣ? ਜਿਹਨੇ ਰੋਜ਼ ਕਮਾ ਕੇ ਖਾਣਾ, ਉਹ ਕੀ ਕਰਨਗੇ ਘਰ ਬਹਿ ਕੇ?
ਬਾਜ਼ਾਰ ਸਾਰਾ ਹੀ ਬੰਦ ਹੈ?
ਬਾਜ਼ਾਰ ਤੇ ਸਾਰਾ ਹੀ ਬੰਦ ਆ ਜੀ।
ਕਿਹੜਾ ਬਾਜ਼ਾਰ ਕਿਹੜਾ?
ਮਾਲਪੜਾ ਬਾਜ਼ਾਰ।
ਮਾਹਵਾੜਾ ਬਾਜ਼ਾਰ। ਹੋਰ ਜਿਹੜੇ ਬਾਕੀ ਸਾਥੀ ਦੁਕਾਨਦਾਰ ਆ ਜਾਂ ਫਿਰ ਜਿਹੜੇ ਮਾਰਕੀਟ ਦੇ ਪ੍ਰਧਾਨ ਆ, ਉਹਨਾਂ ਨਾਲ ਕੋਈ ਗੱਲਬਾਤ ਹੋਈ ਦੁਕਾਨ ਬੰਦ ਨੂੰ ਲੈ ਕੇ ਆਈ?
ਨਹੀਂ, ਇਹ ਪ੍ਰਧਾਨ ਨਾਲ ਕੋਈ ਗੱਲ ਨਹੀਂ ਹੋਈ ਜੀ, ਨਾ ਹੀ ਕੋਈ ਫਾਇਦਾ ਆਇਆ ਜੀ।
ਵੈਸੇ ਹੀ ਬੰਦ ਕਰ
ਵੈਸੇ ਹੀ ਉਹਨਾਂ ਨੇ ਬੰਦ ਕਿਹਾ ਵੀ ਬੰਦ ਕਰੋ।
ਦਿੱਤਾ। ਬੰਦ ਹੋਣਾ ਚਾਹੀਦਾ ਕਿ ਜਾਂ ਨਹੀਂ?
ਵੈਸੇ ਹੋਣਾ ਤਾਂ ਨਹੀਂ ਚਾਹੀਦਾ। ਵੈਸੇ ਅਸੀਂ ਕਹਿੰਦੇ ਚਲ ਖੁੱਲ੍ਹਣਾ ਚਾਹੀਦਾ, ਸਾਰੇ ਦੁਕਾਨਦਾਰ ਦੀ ਰੋਟੀ ਨਾਲ ਲੱਗੀ ਦੀ ਹੈ। ਕੋਈ ਦੁਕਾਨਦਾਰ ਕੋਈ ਰੇਹੜੀ ਲਾਉਣ ਦੇ, ਕੋਈ ਕੁਛ ਕਰਨ ਦਿਆ। ਬੰਦ ਹੋ ਕੇ ਫਾਇਦਾ ਕੀ ਹੈ ਬੰਦ ਕਰਨ ਦਾ?
ਤੇ ਮੈਂ ਵੇਖਿਆ ਸਰ, ਇੱਦਾਂ ਨਹੀਂ ਹੋਣਾ ਚਾਹੀਦਾ ਕਿ ਬੜਾ ਨੁਕਸਾਨ ਹੈ। ਜਿਹੜੇ ਕਿਸਾਨਾਂ ਨੂੰ ਲੈ ਕੇ ਜਿਹੜੀ ਮੰਗਾਂ ਸਰਕਾਰ ਨੂੰ ਪੂਰੀਆਂ ਕਰ ਦੇਣੀ ਕਰਨੀਆਂ ਚਾਹੀਦੀਆਂ ਨਾ, ਉਹ ਹੋਣੀਆਂ ਵੀ ਚਾਹੀਦੀਆਂ। ਤੇ ਜੇ ਇੱਦਾਂ ਹੋ ਜੇ ਤਾਂ ਕੋਈ ਨੁਕਸਾਨ ਨਹੀਂ ਹੋਗਾ ਕਿਸੇ ਦਾ, ਕਿ ਗਰੀਬ ਦਾ ਨੁਕਸਾਨ ਨਹੀਂ, ਦੁਕਾਨਦਾਰ, ਨਿੱਕੇ ਨਿੱਕੇ ਦੁਕਾਨਦਾਰਾਂ ਦਾ ਵੀ ਨੁਕਸਾਨ ਹੈ, ਵੱਡੇ ਦਾ ਵੀ ਨੁਕਸਾਨ ਹੈ ਚਲੋ, ਪਰ ਨਿੱਕਿਆਂ ਦਾ ਜ਼ਿਆਦਾ ਵਾ, ਪਰ ਇੱਦਾਂ ਨਹੀਂ ਹੋਣਾ ਚਾਹੀਦਾ।
ਪਤਾ ਤੇ ਹੈ ਸੀ, ਪਰ ਫਿਰ ਵੀ ਬਾਜ਼ਾਰ ਚੱਕਰ ਲਾਉਣ ਜਾਣਾ ਪੈਂਦਾ ਵੀ ਬੰਦ ਆ ਜਾਂ ਖੁੱਲ੍ਹਾ।
ਕਿਸਾਨਾਂ ਵੱਲੋਂ ਮਤਲਬ ਕਾਲ ਦਿੱਤੀ ਗਈ ਆ, ਉਹ ਪਤਾ ਕਿਸਾਨਾਂ ਨੇ ਜਿਹੜਾ ਕਾਲ ਬੰਦ ਬੰਦ ਕਾਲ ਦਿੱਤੀ ਸੀ, ਪਤਾ ਤੁਹਾਨੂੰ?
ਹਾਂਜੀ, ਉਹ ਪਤਾ ਸੀ ਬੰਦ ਕਰੋ, ਪਰ ਫਿਰ ਕੀ ਕਰ ਸਕਦੇ, ਆਉਣਾ ਤਾਂ ਪੈਣਾ ਸੀ ਬਾਜ਼ਾਰ।
ਕੀ ਨਾਂ ਜੀ ਤੇ ਦੱਸ।
ਸਲਵਿੰਦਰ ਨਾਮ ਸਰ ਮੇਰਾ, ਮੈਂ ਇੱਥੇ ਅਕਾਊਂਟੈਂਟ ਹੈਗਾ ਵਾਂ ਦਰਵਾਜ਼ੇ ਸ਼ੋਰੂਮ ਦੇ ਵਿੱਚ। ਮੈਂ ਹੁਣੇ ਘ- ਘਰ ਤੋਂ ਆਇਆ ਸੀ ਤੇ ਦੁਕਾਨਾਂ ਸਾਰੀਆਂ ਬੰਦ ਸੀ, ਬਾਜ਼ਾਰ ਦੇਖਿਆ ਮੈਂ ਸਾਰਾ ਬੰਦ ਆ। ਤੇ ਮੈਂ ਵੇਖਿਆ ਸਰ, ਇੱਦਾਂ ਨਹੀਂ ਹੋਣਾ ਚਾਹੀਦਾ ਕਿ ਬੜਾ ਨੁਕਸਾਨ ਹੈ। ਜਿਹੜੇ ਕਿਸਾਨਾਂ ਨੂੰ ਲੈ ਕੇ ਜਿਹੜੀ ਮੰਗਾਂ ਸਰਕਾਰ ਨੂੰ ਪੂਰੀਆਂ ਕਰ ਦੇਣੀ ਤੇ ਕਰਨੀਆਂ ਚਾਹੀਦੀਆਂ ਨਾ, ਉਹ ਹੋਣੀਆਂ ਵੀ ਚਾਹੀਦੀਆਂ। ਤੇ ਜੇ ਇੱਦਾਂ ਹੋ ਜੇ ਤਾਂ ਕੋਈ ਨੁਕਸਾਨ ਨਹੀਂ ਹੋਗਾ ਕਿਸੇ ਦਾ, ਕਿ ਗਰੀਬ ਦਾ ਨੁਕਸਾਨ ਨਹੀਂ, ਦੁਕਾਨਦਾਰ ਨਿੱਕੇ ਨਿੱਕੇ ਦੁਕਾਨਦਾਰਾਂ ਦਾ ਵੀ ਨੁਕਸਾਨ ਹੈ, ਵੱਡੇ ਦਾ ਵੀ ਨੁਕਸਾਨ ਹੈ ਚਲੋ, ਪਰ ਨਿੱਕਿਆਂ ਦਾ ਜ਼ਿਆਦਾ ਵਾ। ਪਰ ਇੱਦਾਂ ਨਹੀਂ ਹੋਣਾ ਚਾਹੀਦਾ। ਮੇਰੀ ਇਹ ਸੋਚ ਹੈ ਕਿ ਇੱਦਾਂ ਭਾਜੀ ਨਹੀਂ ਹੋਣਾ ਚਾਹੀਦਾ। ਸਰਕਾਰ ਨੂੰ ਜਿਹੜੀਆਂ ਮੰਗਾਂ ਉਹ ਮੰਗਣੀਆਂ ਚਾਹੀਦੀਆਂ, ਮੰਨ ਲੈਣੀਆਂ ਚਾਹੀਦੀਆਂ ਨੇ।
ਅੱਜ ਇਹ ਗੁਰਦਾਸਪੁਰ ਸਾਰੇ ਬੰਦ ਆ?
ਭਾਜੀ, ਟੋਟਲ ਸਾਰਾ ਹੀ ਸ਼ਹਿਰ ਬੰਦ ਆ, ਸਾਰਾ ਦੇਖਿਆ ਗਿਆ। ਸਵੇਰੇ ਆਏ ਆ, ਸਾਰਾ ਸ਼ਹਿਰ ਬੰਦ ਸੀ। ਕੱਲ੍ਹ ਤੱਕ ਕਿਸੇ ਨੂੰ ਇਹ ਉਮੀਦ ਨਹੀਂ ਸੀ ਕਿ ਸ਼ਹਿਰ ਬੰਦ ਹੋਣਾ, ਪਰ ਅੱਜ ਦੇਖਿਆ ਸਵੇਰੇ ਸਾਰਾ ਬੰਦ ਹੈ।
ਮਤਲਬ ਲੋਕ ਸਾਥ ਦੇ ਰਹੇ ਕਿਸਾਨਾਂ ਦਾ?
ਬਿਲਕੁਲ ਬਿਲਕੁਲ ਬਿਲਕੁਲ।
ਕੀ ਅਪੀਲ ਕਰਦੇ ਸਰਕਾਰ ਨੂੰ?
ਸਰ, ਅਪੀਲ ਇਹੀ ਹੈ ਕਿ ਸਰਕਾਰ ਨੂੰ ਜੋ ਜਾਇਜ਼ ਮੰਗਾਂ ਉਹ ਮੰਗਣੀ ਮੰਨ ਲੈਣੀ ਚਾਹੀਦੀਆਂ ਨੇ।
ਤੇ ਸਰ, ਦੁਕਾਨ ਕਾਹਦੀ ਹੈ ਤੁਹਾਡੀ? ਇੱਥੇ ਦੁਕਾਨ ਹੈ ਜਾਂ ਕੰਮ?
ਸਰ, ਇੱਥੇ ਸ਼ੋਰੂਮ ਮੇਰਾ ਕੱਪੜੇ ਦਾ, ਮੈਂ ਉਹਨਾਂ ਦੇ ਉੱਥੇ ਅਕਾਊਂਟੈਂਟ ਕੰਮ ਕਰਦਾ, ਐਜ਼ ਅਕਾਊਂਟੈਂਟ ਆ।
ਤੁਹਾਡੇ ਕਿੰਨੇ ਕੁ ਵਰਕਰ ਲੱਗੇ ਹੋਏ ਇੱਥੇ ਕੰਮ?
ਇੱਥੇ ਸਾਡੇ ਕੋਲ ਵੀ ਪੱਚੀ ਬੰਦੇ ਲੱਗੇ ਆ।
ਮਤਲਬ ਜੇ ਗੱਲ ਕਰੀਏ, ਉਹਨਾਂ ਦੇ ਵੀ ਨੁਕਸਾਨ ਆ ਦਿਹਾੜੀ ਦਾ ਤੇ ਤੁਹਾਡੇ
ਬਿਲਕੁਲ ਬਿਲਕੁਲ, ਸਾਰੇ ਵਿਚਾਰੇ ਬਾਹਰ ਖੜ੍ਹੇ ਹੁੰਦੇ, ਛੁੱਟੀਆਂ ਕੱਟ ਹੋ ਜਾਣਗੀਆਂ।
ਛੁੱਟੀਆਂ ਕਟਾਉਂਦੇ?
ਦੁਕਾਨਦਾਰ ਛੁੱਟੀ ਕੱਟੇਗਾ, ਠੀਕ ਹੈ ਨਾ?
ਮਤਲਬ ਮਜ਼ਦੂਰ ਵਰਗ ਦਾ ਨੁਕਸਾਨ ਆ।
ਬਿਲਕੁਲ ਬਿਲਕੁਲ, ਸਾਡਾ ਸਾਰਿਆਂ ਦਾ ਨੁਕਸਾਨ ਹੈ ਸਰ।
ਹਾਂਜੀ, ਇੱਥੇ ਦੁਕਾਨ 'ਤੇ ਕੰਮ ਕਰੀਦਾ ਜੀ।
ਕਾਹਦੀ ਦੁਕਾਨ ਆ?
ਕੱਪੜੇ ਦੀ ਦੁਕਾਨ 'ਤੇ।
ਤੇ ਫਿਰ ਅੱਜ ਸਵੇਰੇ ਦੁਕਾਨ ਖੋਲ੍ਹਣ ਆਏ ਜਾਂ ਪਤਾ ਹੀ ਬੰਦ ਆ?
ਪਤਾ ਤੇ ਹੈ ਸੀ, ਪਰ ਫਿਰ ਵੀ ਬਾਜ਼ਾਰ ਚੱਕਰ ਲਾਉਣ ਜਾਣਾ ਪੈਂਦਾ ਵੀ ਬੰਦ ਆ ਜਾਂ ਖੁੱਲ੍ਹਾ।
ਕਿਸਾਨਾਂ ਵੱਲੋਂ ਮਤਲਬ ਕਾਲ ਦਿੱਤੀ ਗਈ ਆ, ਉਹ ਪਤਾ ਕਿਸਾਨਾਂ ਨੇ ਜਿਹੜਾ ਕਾਲ ਬੰਦ ਬੰਦ ਕਾਲ ਦਿੱਤੀ ਸੀ, ਪਤਾ ਤੁਹਾਨੂੰ?
ਹਾਂਜੀ, ਉਹ ਪਤਾ ਸੀ ਬੰਦ ਕਰੋ, ਪਰ ਫਿਰ ਕੀ ਕਰ ਸਕਦੇ, ਆਉਣਾ ਤਾਂ ਪੈਣਾ ਸੀ ਬਾਜ਼ਾਰ।
ਫਾਇਦਾ ਹੋ ਰਿਹਾ ਇਸ ਚੀਜ਼ ਦਾ ਜਾਂ ਨੁਕਸਾਨ?
ਫਾਇਦਾ ਕੀ ਹੋਣਾ ਤੇ ਨੁਕਸਾਨ ਹੀ ਆ। ਹੁਣ ਜਿਹੜੇ ਦਿਹਾੜੀਦਾਰ ਬੰਦੇ ਆ, ਕੀ ਕਰਨ ਵਿਹਲੇ ਹੁਣ? ਜਿਹਨਾਂ ਰੋਜ਼ ਕਮਾ ਕੇ ਖਾਣਾ, ਉਹ ਕੀ ਕਰਨਗੇ ਘਰ ਬਹਿ ਕੇ?
ਬਾਜ਼ਾਰ ਸਾਰਾ ਹੀ ਬੰਦ ਹੈ?
ਬਾਜ਼ਾਰ ਤੇ ਸਾਰਾ ਹੀ ਬੰਦ ਆ ਜੀ।
ਕਿਹੜਾ ਬਾਜ਼ਾਰ ਕਿਹੜਾ?
ਮਾਲਵਾੜਾ ਬਾਜ਼ਾਰ।
ਮਾਂਹ ਵਾਲਾ ਬਾਜ਼ਾਰ। ਹੋਰ ਜਿਹੜੇ ਬਾਕੀ ਸਾਥੀ ਦੁਕਾਨਦਾਰ ਆ ਜਾਂ ਫਿਰ ਜਿਹੜੇ ਮਾਰਕੀਟ ਦੇ ਪ੍ਰਧਾਨ ਆ, ਉਹਨਾਂ ਨਾਲ ਕੋਈ ਗੱਲਬਾਤ ਹੋਈ ਦੁਕਾਨ ਬੰਦ ਨੂੰ ਲੈ ਕੇ ਆਈ?
ਨਹੀਂ, ਇਹ ਪ੍ਰਧਾਨ ਨਾਲ ਕੋਈ ਗੱਲ ਨਹੀਂ ਹੋਈ ਜੀ, ਨਾ ਹੀ ਕੋਈ ਫਾਇਦਾ ਆਇਆ ਜੀ।
ਵੈਸੇ ਹੀ ਬੰਦ ਕਰ
ਵੈਸੇ ਹੀ ਉਹਨਾਂ ਨੇ ਬੰਦ ਕਿਹਾ ਵੀ ਬੰਦ ਕਰੋ।
ਉਹ ਬੰਦ ਹੋਣਾ ਚਾਹੀਦਾ ਕਿ ਜਾਂ ਨਹੀਂ?
ਵੈਸੇ ਹੋਣਾ ਤਾਂ ਨਹੀਂ ਚਾਹੀਦਾ। ਵੈਸੇ ਵੈਸੇ ਕਹਿੰਦੇ ਚੱਲ ਖੁੱਲ੍ਹਣਾ ਚਾਹੀਦਾ, ਸਾਰੇ ਦੁਕਾਨਦਾਰ ਦੀ ਰੋਟੀ ਨਾਲ ਲੱਗੀ ਦੀ ਹੈ। ਕੋਈ ਦੁਕਾਨਦਾਰ ਕੋਈ ਰੇਹੜੀ ਲਾਉਂਦਾ, ਕੋਈ ਕੁਛ ਕਰਨ ਦਿਆ। ਬੰਦ ਹੋ ਕੇ ਫਾਇਦਾ ਕੀ ਹੈ ਬੰਦ ਕਰਨ ਦਾ?